ਸਰਬਜੀਤ ਕੌਰ ਉਰਫ ਨੂਰ ਹੁਸੈਨ ਨਾਲ ਹੋਈ ਜੱਗੋਂ 13ਵੀਂ, ਕਿਉਂਕਿ ਜਿਸ ਹਿਸਾਬ ਦਾ ਉਸਨੇ ਪਹਿਲਾਂ ਅੰਦਾਜ਼ਾ ਲਗਾਇਆ ਆਪਣੇ ਸ਼ਾਤਰ ਦਿਮਾਗ ਦੇ ਨਾਲ, ਪਹਿਲਾਂ ਕਿਵੇਂ 9 ਸਾਲ ਘਰਦਿਆਂ ਨੂੰ ਧੋਖਾ ਦਿੰਦੀ ਰਹੀ, ਕਿਉਂਕਿ ਜਦੋਂ ਫੋਨ ਤੇ ਗੱਲ ਕਰਦੀ ਸੀ ਉਸ ਸਮੇਂ ਕਹਿ ਦਿੰਦੀ ਸੀ ਕਿ ਇਹ ਤਾਂ ਮੇਰੀ ਕੈਨੇਡਾ ਵਾਲੀ ਸਹੇਲੀ ਆ, ਮੇਰੇ ਬਚਪਨ ਦੀ ਸਹੇਲੀ ਆ ਜੋ ਬਾਹਰ ਚਲੀ ਗਈ ਸੀ, ਮੈਂ ਉਸ ਨਾਲ ਆਪਣੇ ਦਿਲ ਦੀਆਂ ਗੱਲਾਂ ਕਰਦੀ ਹਾਂ। ਤੇ ਉਸ ਤੋਂ ਬਾਅਦ ਕਿਵੇਂ ਵੀਜ਼ੇ ਦੇ ਲਈ ਉਸਨੇ ਝੂਠ ਬੋਲਿਆ, ਪਿੰਡ ਦੇ ਜੋ ਮੋਹਤਬਰ ਬੰਦੇ ਸੀ ਉਹਨਾਂ ਨੂੰ ਆਪਣੀਆਂ ਗੱਲਾਂ ਦੇ ਵਿੱਚ ਝਾਂਸਾ ਦੇ ਕੇ ਕਿਸ ਤਰ੍ਹਾਂ ਇਹ ਸਾਰਾ ਕੰਮ ਕਰਵਾਇਆ, ਇਹ ਸਾਰਿਆਂ ਨੂੰ ਪਤਾ। ਪਰ ਉਸਨੇ ਇਹ ਨਹੀਂ ਸੀ ਸੋਚਿਆ ਕਿ ਮੈਂ ਪਹਿਲਾਂ ਜਿਵੇਂ ਜਿਵੇਂ ਸੋਚਦੀ ਰਹੀ ਉਵੇਂ ਉਵੇਂ ਹੀ ਹੁੰਦਾ ਰਿਹਾ। ਉਸਨੇ ਸੋਚਿਆ ਕਿ ਸ਼ਾਇਦ ਜਿਹੜਾ ਇਸ ਦਾ ਰਿਜ਼ਲਟ ਆ, ਮੈਂ ਸੋਚਿਆ ਕਿ ਇਸ ਤੋਂ ਬਾਅਦ ਮੈਂ ਇੰਨੀ ਸੁਖੀ ਹੋ ਜਾਵਾਂਗੀ, ਮੈਨੂੰ ਦੁਨੀਆ ਦਾ ਹਰੇਕ ਐਸ਼ੋ ਆਰਾਮ ਮਿਲੇਗਾ ਜਿਹੜਾ ਮੈਨੂੰ ਇੱਥੇ ਨਹੀਂ ਮਿਲਿਆ, ਮੈਨੂੰ ਆਪਣੇ ਘਰ ਦੇ ਵਿੱਚ ਜੋ ਸੁੱਖ ਚੈਨ ਨਹੀਂ ਮਿਲਿਆ, ਸ਼ਾਇਦ ਮੈਨੂੰ ਇਹ ਸੁੱਖ ਚੈਨ ਉਸ ਇਨਸਾਨ ਦੇ ਕੋਲੋਂ ਮਿਲੇਗਾ ਜਿਸ ਦੇ ਕੋਲ ਮੈਂ ਜਾ ਰਹੀ ਹਾਂ। ਤੇ ਜਦੋਂ ਉੱਥੇ ਜਾ ਕੇ ਜੋ ਇਸ ਨਾਲ ਵਾਪਰੀ ਉਹ ਸਾਰਿਆਂ ਨੂੰ ਪਤਾ ਹੋਇਆ। ਇਸ ਦੇ ਉਲਟ ਕਿਵੇਂ ਸੋਸ਼ਲ ਮੀਡੀਆ ਉੱਪਰ ਇਸ ਦੀ ਬਦਨਾਮੀ ਹੋਈ, ਕਿਵੇਂ ਜਿੱਥੇ ਗਈ ਉੱਥੇ ਪਿੰਡ ਦੇ ਲੋਕਾਂ ਨੇ ਇਹਨਾਂ ਨਾਲ ਉਹ ਸਲੂਕ ਕੀਤਾ ਕਿ ਇਹਨਾਂ ਦੀ ਛਿਤਰੌਲ ਵੀ ਕੀਤੀ ਗਈ। ਜਿਸ ਤਰ੍ਹਾਂ ਕੁਝ ਦਿਨ ਪਹਿਲਾਂ ਵੀਡੀਓ ਆ ਰਹੀਆਂ ਸੀ, ਦੱਸਿਆ ਜਾ ਰਿਹਾ ਕਿ ਕਿਵੇਂ ਚੌਂਕ ਦੇ ਵਿੱਚ ਲੋਕਾਂ ਵੱਲੋਂ ਇਸ ਦੀ ਉਹ ਦੁਰਦਸ਼ਾ ਕੀਤੀ ਗਈ ਜਿਸ ਨੂੰ ਬਿਆਨ ਨਹੀਂ ਕੀਤਾ ਜਾ ਸਕਦਾ। ਤੇ ਉਸ ਤੋਂ ਬਾਅਦ ਜਿਸ ਆਦਮੀ ਕੋਲ ਇਹ ਗਈ ਸੀ ਉਸੇ ਦੀ ਘਰਵਾਲੀ ਨੇ ਵੀ ਇਸ ਨਾਲ ਬੜਾ ਮਾੜਾ ਸਲੂਕ ਕੀਤਾ। ਇਸ ਨੂੰ ਪਾਉਣ ਲਈ ਪੈਰਾਂ ਦੇ ਵਿੱਚ ਬੂਟ ਤੱਕ ਨਹੀਂ ਜੁੜੇ। ਇੱਥੇ ਇਹ ਕਰੋੜਾਂ ਦੀ ਮਾਲਕਣ ਸੀ, ਕਿਵੇਂ ਮਹਿਲਾਂ ਵਰਗਾ ਘਰ ਛੱਡ ਕੇ ਇਹ ਉੱਥੇ ਗਈ ਤੇ ਹੁਣ ਇਸ ਨੂੰ ਪਾਉਣ ਲਈ ਜੋ ਬੂਟਾਂ ਦਾ ਜੋੜਾ, ਚੱਪਲਾਂ ਦਾ ਜੋੜਾ ਵੀ ਨਹੀਂ ਨਸੀਬ ਹੋ ਰਿਹਾ। ਇਸ ਦੀ ਖਾਲੀ ਜੇਬ, ਜਿਵੇਂ ਇਹ ਆਡੀਓ ਦੇ ਵਿੱਚ ਆਪਾਂ ਸੁਣਿਆ, ਇਹ ਤਾਂ ਸਾਰਿਆਂ ਨੇ ਜੋ ਸੋਸ਼ਲ ਮੀਡੀਆ ਉੱਪਰ ਇਸ ਦੀ ਇੱਕ ਆਡੀਓ ਚੱਲ ਰਹੀ ਆ, ਵੱਡੇ ਵੱਡੇ ਜੋ ਚੈਨਲ ਆ ਉਹਨਾਂ ਨੇ ਵੀ ਆਡੀਓ ਇਸ ਦੀ ਸੁਣਾਈ ਸੀ ਕਿ ਕਿਵੇਂ ਇਹ ਰੋਂਦੀ ਕੁਰਲਾਉਂਦੀ ਕਹਿੰਦੀ ਆ ਕਿ ਮੇਰੀ ਜੇਬ ਦੇ ਵਿੱਚ ਤਾਂ 1 ਰੁਪਈਆ ਨਹੀਂ, ਇੱਥੇ ਮੇਰੀ ਜੇਬ ਪੈਸਿਆਂ ਨਾਲ ਭਰੀ ਰਹਿੰਦੀ ਸੀ, ਪਰ ਇੱਥੇ ਆ ਕੇ ਇਹ ਪੈਸੇ ਪੈਸੇ ਨੂੰ ਮੁਹਤਾਜ ਹੋ ਗਈ। ਤੇ ਉਸੇ ਤਰ੍ਹਾਂ ਹੀ ਇਸ ਦੀ ਜੋ ਦੁਰਦਸ਼ਾ ਹੋਈ, ਲੋਕਾਂ ਨੇ ਤਾਂ ਪਹਿਲਾਂ ਹੀ ਕਿਹਾ ਸੀ ਇਹ 4 ਦਿਨ ਦੀ ਚਾਂਦਨੀ ਤੇ ਬਾਅਦ ਦੇ ਵਿੱਚ ਇਸ ਦਾ ਜੋ ਹਨੇਰਾ ਉਹ ਝੱਲਣਾ ਬੜਾ ਔਖਾ। ਇਸ ਨੇ ਇਹ ਸਾਰਾ ਕੁਛ ਉਸ ਮੁੰਡੇ ਪਿੱਛੇ ਲੱਗ ਕੇ ਕਰ ਤਾਂ ਲਿਆ, ਪਰ ਇਸ ਦੀ ਜੋ ਐਂਡ ਤੇ ਹਾਲਤ ਹੋਣੀ ਆ ਉਸ ਦਾ ਰਿਜ਼ਲਟ ਤਾਂ ਸਾਰਿਆਂ ਨੇ ਪਹਿਲਾਂ ਹੀ ਕਹਿਤਾ ਸੀ ਕਿ ਜਦੋਂ ਖਾਣ ਨੂੰ ਦਾਣੇ ਨਹੀਂ ਮਿਲਦੇ, ਉਸ ਸਮੇਂ ਪਿਆਰ ਕਿਤੇ ਦੂਰ ਦੁਰਾਡੇ ਵੀ ਨਜ਼ਰ ਨਹੀਂ ਆਉਂਦਾ। ਇਹ ਪਹਿਲਾਂ ਫੋਨ ਤੇ ਹੀ ਗੱਲਾਂ ਚੰਗੀਆਂ ਲੱਗਦੀਆਂ ਨੇ ਕਿ ਪਿਆਰ ਦੇ ਖਾਤਰ ਮੈਂ ਬਹੁਤ ਕੁਝ ਕਰ ਜਾਂਗੀ, ਪਰ ਬਾਅਦ ਦੇ ਵਿੱਚ ਜਦੋਂ ਖਾਣ ਨੂੰ ਦਾਣੇ ਵੀ ਨਹੀਂ ਮਿਲਦੇ, ਉਸ ਸਮੇਂ ਪਤਾ ਲੱਗਦਾ ਕਿ ਕੀ ਭਾਅ ਬੀਤਦੀ ਆ, ਕੀ ਭਾਅ ਵਿਕਦੀ ਆ। ਤੇ ਇਸ ਦੇ ਨਾਲ ਵੀ ਕੁਝ ਇੰਜ ਹੀ ਹੋਇਆ। ਹੁਣ ਇਸ ਨੂੰ ਪਤਾ ਲੱਗਦਾ ਕਿ ਭਾਈ ਪਿਆਰ ਨਾਲ ਢਿੱਡ ਨਹੀਂ ਭਰਦਾ, ਢਿੱਡ ਭਰਨ ਲਈ ਰੋਟੀ ਚਾਹੀਦੀ ਆ, ਕੱਪੜਾ ਚਾਹੀਦਾ, ਮਕਾਨ ਚਾਹੀਦਾ। ਇਹ ਚੀਜ਼ਾਂ ਜ਼ਿੰਦਗੀ ਦੇ ਵਿੱਚ ਜ਼ਰੂਰੀ ਆ। ਪਿਆਰ ਦੇ ਨਾਲ ਇਕੱਲਾ ਬੰਦਾ ਜ਼ਿੰਦਗੀ ਨਹੀਂ ਜਿਉ ਸਕਦਾ। 4 ਦਿਨਾਂ ਦੇ ਬਾਅਦ ਪਿਆਰ ਤੋਂ ਇਸ ਦਾ ਮਨ ਅੱਕ ਗਿਆ ਤੇ ਹੁਣ ਇਹ ਕਹਿ ਰਹੀ ਆ ਕਿ ਮੈਨੂੰ ਇੱਥੇ ਵਾਪਸ ਲੈ ਜਾਓ, ਮੈਂ ਇੱਥੇ ਨਹੀਂ ਰਹਿਣਾ। ਤੇ ਹੁਣ ਵੇਖੋ ਇਹ ਇੰਡੀਆ ਦੇ ਵਿੱਚ ਕਦੋਂ ਵਾਪਸ ਆਵੇਗੀ ਤੇ ਆਉਣ ਸਾਰ ਪਿੰਡ ਦੇ ਵਿੱਚ ਇਸ ਦਾ ਕੀ ਸਲੂਕ ਹੁੰਦਾ ਇਸ ਨਾਲ, ਉਹ ਤਾਂ ਆਉਣ ਵਾਲਾ ਵਕਤ ਹੀ ਦੱਸੇਗਾ।